ਹੁਸ਼ਿਆਰਪੁਰ ਦੇ ਵਿੱਚ 5 ਸਾਲਾ ਬੱਚੇ ਦੇ ਨਾਲ ਜੋ ਸਥਿਤੀ ਹੋਈ, ਜੋ ਕੁਝ ਵਾਪਰਿਆ, ਉਸ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਦੇ ਵਿੱਚ ਅਸਥਿਰਤਾ ਹੈ, ਉੱਥੇ ਹੀ ਲੰਘੇ ਦਿਨੀ ਉਸ ਬੱਚੇ ਦਾ ਪਰਿਵਾਰ ਪਹਿਲੀ ਵਾਰ ਮੀਡੀਆ ਸਾਹਮਣੇ ਆਇਆ। ਪਹਿਲੀ ਵਾਰ ਉਸ ਪਰਿਵਾਰ ਦੇ ਵੱਲੋਂ ਕੁਝ ਗੱਲਾਂ, ਕੁਝ ਦਲੀਲਾਂ ਦਿੱਤੀਆਂ ਗਈਆਂ ਨੇ। 5 ਸਾਲ ਦੇ ਬੱਚੇ ਦੇ ਨਾਲ ਜੋ ਹੈਵਾਨੀਅਤ ਵਾਪਰੀ ਔਰ ਉਸ ਹੈਵਾਨੀਅਤ ਨੂੰ ਕਰਨ ਵਾਲਾ ਪ੍ਰਵਾਸੀ ਮਜ਼ਦੂਰ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਬੌਖਲਾਹਟ ਹੈ, ਨਾਰਾਜ਼ਗੀ ਹੈ। ਪੂਰਾ ਪੰਜਾਬ ਇਸ ਵੇਲੇ ਉਸ ਦਰਦ ਦੇ ਨਾਲ ਜੂਝਦਾ ਨਜ਼ਰ ਆ ਰਿਹਾ ਹੈ। ਪਰ ਇਸ ਤੋਂ ਬਾਅਦ ਉਸ ਪਰਿਵਾਰ ਨੇ ਹੁਣ ਪਹਿਲੀ ਵਾਰ ਮੀਡੀਆ ਦਾ ਰੁਖ ਕੀਤਾ ਔਰ ਮੀਡੀਆ ਦੇ ਸਾਹਮਣੇ ਆਪਣੀ ਮੰਗ ਰੱਖਦਾ ਉਸ 5 ਸਾਲਾ ਬੱਚੇ ਦਾ ਪਿਤਾ ਕੀ ਕੁਝ ਬੋਲਿਆ, ਆਓ ਸੁਣਦੇ ਹਾਂ।
ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ, ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਉਹ ਜਿਹੜਾ ਦਰਿੰਦਾ ਆ, ਉਹਨੂੰ ਛੇਤੀ ਤੋਂ ਛੇਤੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਬਾਹਰੋਂ ਇੱਦਾਂ ਆਉਂਦੇ ਆ, ਪ੍ਰਵਾਸੀ ਆਉਂਦੇ ਆ, ਉਹਨਾਂ ਲਈ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ। ਉਹਨਾਂ ਦੀ ਉਹ ਜਿਹੜੀ PCC ਹੁੰਦੀ ਆ, ਉਹ ਕਰਵਾ ਕੇ ਫਿਰ ਪੰਜਾਬ 'ਚ ਉਹਨਾਂ ਨੂੰ ਐਂਟਰ ਕਰਨ ਦੇਣਾ ਚਾਹੀਦਾ। ਜੇ ਸ਼ਾਇਦ ਪਹਿਲਾਂ ਕੀਤਾ ਹੁੰਦਾ ਤਾਂ ਅੱਜ ਮੇਰਾ ਬੱਚਾ ਮੇਰੇ ਕੋਲ ਹੁੰਦਾ।
ਜਿਹੜਾ 20 ਤਰੀਕ ਦਿਨ ਸ਼ਨੀਵਾਰ ਨੂੰ ਅਸੀਂ ਰੋਸ਼ਨ ਗਰਾਊਂਡ ਵਿਖੇ ਪ੍ਰੋਗਰਾਮ ਰੱਖਿਆ ਸੀ, ਉਹ ਜਿਹੜਾ ਪ੍ਰੋਗਰਾਮ ਆ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਹੀ ਇੱਕੋ ਹੀ ਥਾਂ ਦੇ ਉੱਤੇ ਇਹ ਜਿਹੜਾ ਕੀਤਾ ਜਾਵੇਗਾ। ਜਿਵੇਂ ਜਿਵੇਂ ਇਹਨਾਂ ਨੇ ਪ੍ਰੋਗਰਾਮ ਉਲੀਕਿਆ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਸਾਰੇ ਸ਼ਮੂਲੀਅਤ ਕਰਾਂਗੇ। ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਨ ਤੋਂ ਉਪਰੰਤ ਜਿਹੜਾ ਮਾਰਚ ਆ, ਉਹ ਇੱਕ ਵੱਡੇ ਕਾਫਲੇ ਦੇ ਵਿੱਚ ਜਿਹੜਾ ਇੱਥੋਂ ਚੱਲ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਣਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਜਾਂ ਪੰਜਾਬ ਦੇ ਸੂਬੇ ਨੂੰ ਕੋਈ ਲਾਂਬੂ ਲਾਉਣੇ ਵਾਲੀਆਂ ਜਿਹੜੀਆਂ ਗੱਲਾਂ ਜਾਂ ਸਰਕਾਰ ਦੇ ਜਿਹੜੇ ਮਾੜੇ ਮਨਸੂਬੇ ਆ, ਉਹ ਅਸੀਂ ਹੁਣ ਪੂਰੇ ਨਹੀਂ ਹੋਣ ਦੇਣੇ। ਸੋ ਇਸ ਕਰਕੇ ਸਾਰੇ ਸਾਥੀਆਂ ਨੂੰ ਮੈਂ ਆਪਣਿਆਂ ਨੂੰ ਬੇਨਤੀ ਕਰਦਾ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਪਾਂ 20 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਇੱਥੇ ਗੁਰਦੁਆਰਾ ਸਿੰਘ ਸਭਾ ਵਿਖੇ ਪਹੁੰਚ ਕੇ ਤੇ ਇਕੱਠੇ ਹੋ ਕੇ ਜਿਹੜਾ ਅਗਲਾ ਪ੍ਰੋਗਰਾਮ ਉਹ ਉਲੀਕਾਂਗੇ।
ਸ਼ਹਿਰ ਦੇ ਆਊਟਰ ਇਲਾਕਿਆਂ 'ਚ ਹਜੇ ਵੀ ਕੁਝ ਅਪਰਵਾਸੀ ਭਾਰਤੀ ਭਈਏ ਜਿਹੜੇ ਆ, ਉਹ ਅਨਲੀਗਲ ਤੌਰ ਤੇ ਰਹਿੰਦੇ ਪਏ ਆ, ਉਹਨਾਂ ਦੀ ਵੈਰੀਫਿਕੇਸ਼ਨ ਲਈ ਆਪਾਂ ਕੀ ਕਦਮ ਚੱਕ ਰਹੇ ਆ?
ਦੇਖੋ ਜੀ, ਇਸੇ ਸਬੰਧ ਦੇ ਵਿੱਚ ਆਪਾਂ ਜਿਹੜਾ ਮਾਰਚ ਕੱਢਣਾ ਹੈ, ਮੈਂ ਆਪਣੇ ਸ਼ਹਿਰ ਦੀ ਹੀ ਗੱਲ ਕਰਦਾ ਮੈਂ, ਤੁਹਾਡਾ ਜਿੰਨਾ ਭੰਗੀ ਚੋਂ ਆ, ਉਹਦੇ ਵਿੱਚ ਜਿੰਨੇ ਵੀ ਅਨਲੀਗਲ ਬੈਠੇ ਨੇ, ਉਹ ਚਾਹੇ ਛੰਨਾ ਪਾ ਕੇ ਬੈਠੇ ਨੇ, ਚਾਹੇ ਕੁੱਲੀਆਂ ਪਾ ਕੇ ਬੈਠੇ ਨੇ, ਨੀਵੇਂ ਥਾਂ ਤੇ ਕੁਦਰਤੀ ਆਫਤ ਆਉਣੀ ਆ, ਲੇਕਿਨ ਜਿਸ ਵੇਲੇ ਉਹ ਕੁਦਰਤੀ ਆਫਤ ਆਉਂਦੀ ਆ ਤੇ ਫਿਰ ਸਭ ਤੋਂ ਵੱਧ ਜਿਹੜਾ ਹਮਦਰਦ ਵੀ ਆਪਾਂ ਹੀ ਉਹਨਾਂ ਦੇ ਬਣਦੇ ਆ। ਲੇਕਿਨ ਉਹਨਾਂ ਦਾ ਜਿਹੜਾ ਵਹਿਸ਼ੀਆਨਾ ਤਾਂ ਉਹਦਾ ਜਿਹੜਾ ਫਿਰ ਉਹ ਵੀ ਅਸੀਂ ਬਣਦੇ ਆ, ਉਹ ਸਾਡੇ ਤੇ। ਦੂਸਰੀ ਗੱਲ ਇਹ, ਇਹਦੇ ਵਿੱਚ ਕੋਈ ਅਤਕਥਨੀ ਨਹੀਂ ਕਿ ਰਹੀਮਪੁਰ ਮੰਡੀ ਦੇ ਵਿੱਚ ਜਿੰਨਾ ਕਿ ਇਹਨਾਂ ਦਾ ਬੋਲਬਾਲਾ, ਜੇ ਉੱਥੇ ਆਪਣਾ ਪੰਜਾਬੀ ਕੋਈ ਰੇਹੜੀ ਲਾਉਣੀ ਚਾਹੁੰਦਾ ਤਾਂ ਇਹ ਉਹਦੀ ਰੇਹੜੀ ਨਹੀਂ ਲੱਗਣ ਦਿੰਦੇ। ਤੇ ਇੱਥੋਂ ਤੱਕ ਕਿ ਪ੍ਰਸ਼ਾਸਨ ਤੇ ਜਿਹੜੇ ਸਿਆਸੀ ਆਕਾ, ਉਹ ਵੀ ਸਾਡੀ ਗੱਲ ਨਹੀਂ ਸੁਣਦੇ। ਸਿਰਫ ਤੇ ਸਿਰਫ ਵੋਟ ਦੀ ਰਾਜਨੀਤੀ ਕਰਕੇ ਉਹਨੇ ਜਿਹੜਾ ਪੰਜਾਬ ਦਾ ਸਾਡਾ ਕਲਚਰ ਆ, ਆਪਸੀ ਜਿਹੜਾ ਭਾਈਚਾਰਾ ਆ, ਉਹਨੂੰ ਇਹ ਜਿਹੜਾ ਲੋਕੀ ਗਵਾਉਣ ਦੀ ਕੋਸ਼ਿਸ਼ ਕਰਦੇ ਆ। ਲੇਕਿਨ ਅਸੀਂ ਇਸ ਪਾਸੇ ਕਿਸੇ ਨੂੰ ਆਉਣ ਨਹੀਂ ਦੇਵਾਂਗੇ। ਜਿਹੜਾ ਸਾਡਾ ਸਮਾਜ ਆ, ਸਾਡੇ ਜਿਹੜੇ ਤਿਉਹਾਰ ਆ, ਸਾਡੇ ਜਿਹੜੇ ਦੁੱਖ ਸੁੱਖ ਆ, ਸਾਡੇ ਸਾਂਝੇ ਆ, ਲੇਕਿਨ ਕਿਸੇ ਇੱਕ ਦੇ ਕਰਕੇ ਅਸੀਂ ਆਪਣਾ ਮਾਹੌਲ ਨਹੀਂ ਖਰਾਬ ਕਰਨਾ।